ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ Power of Gurbani ਦੇ ਉੱਪਰ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਇਆ। ਆਪਣਾ ਅੱਜ ਦਾ ਵਿਸ਼ਾ ਹੈ ਬੁੱਧੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ। ਬੁੱਧੀ ਦਾ ਮਤਲਬ ਅਕਲ, ਮੱਤ, ਜਿਹਨੂੰ ਆਪਾਂ ਕਈ ਨਾਮਾਂ ਦੇ ਨਾਲ ਬੁਲਾਉਣੇ ਬੁੱਧੀ ਨੂੰ। ਬੁੱਧੀ ਕਹਿ ਲਓ, ਅਕਲ ਕਹਿ ਲਓ, ਮੱਤ ਕਹਿ ਲਓ, ਸੋਝੀ ਕਹਿ ਲਓ, ਗਿਆਨ ਕਹਿ ਲਓ, ਕੁਛ ਵੀ ਕਹਿ ਸਕਦੇ ਹੋ। ਸੋ ਸੰਗਤ ਜੀ, ਮਨੁੱਖ ਦੀ ਬੁੱਧੀ ਤਿੰਨ ਪ੍ਰਕਾਰ ਦੀ ਹੁੰਦੀ ਹੈ। ਪਹਿਲੀ ਚਮੜਾ ਬੁੱਧੀ, ਦੂਜੀ ਤੇਲਵਾ ਬੁੱਧੀ ਅਤੇ ਤੀਜੀ ਨੌਦਾ ਬੁੱਧੀ। ਇਹ ਤਿੰਨ ਪ੍ਰਕਾਰ ਦੀ ਬੁੱਧੀ ਹੁੰਦੀ ਹੈ ਮਨੁੱਖ ਦੇ ਅੰਦਰ। ਮਨੁੱਖ ਦੀ ਅਕਲ ਜਾਂ ਮੱਤ ਤਿੰਨ ਤਰੀਕਿਆਂ ਦੀ ਹੁੰਦੀ ਹੈ। ਪਹਿਲੀ ਹੈ ਚਮੜਾ ਬੁੱਧੀ। ਚਮੜਾ ਬੁੱਧੀ ਵਾਲੇ ਲੋਕ ਢੋਲ ਵਰਗੇ ਹੁੰਦੇ ਹੈ। ਜਿਸ ਤਰ੍ਹਾਂ ਚਮੜੇ ਦੇ ਢੋਲ ਨੂੰ ਖੜਕਾਵਾਂਗੇ ਤਾਂ ਬੋਲੇਗਾ, ਨਹੀਂ ਤਾਂ ਬਸ ਪਿਆ। ਇਸੇ ਤਰ੍ਹਾਂ ਚਮੜਾ ਬੁੱਧੀ ਵਾਲੇ ਮਨੁੱਖ ਨੂੰ ਕੰਮ ਕਹਾਂਗੇ ਤਾਂ ਕਰ ਦੇਣਗੇ, ਨਹੀਂ ਤਾਂ ਬਸ ਆਲਸੀ ਅਤੇ ਦਲਿੱਦਰੀ ਹੋ ਕੇ ਪਏ ਰਹਿੰਦੇ ਆ। Every time lazy lazy, sleepy sleepy. ਚਮੜਾ ਬੁੱਧੀ ਵਾਲੇ ਨੂੰ ਹਰ ਵਾਰ ਕੰਮ ਕਹਿਣਾ ਪੈਂਦਾ ਹੈ ਅਤੇ ਕਦੇ-ਕਦੇ ਉਹ ਆਖੇ ਤੋਂ ਵੀ ਕੰਮ ਨਹੀਂ ਕਰਦੇ। ਇਹ ਚਮੜਾ ਬੁੱਧੀ ਵਾਲਿਆਂ ਦੇ ਲੱਛਣ ਹੁੰਦੇ ਆ। ਦੂਜੀ ਤਰ੍ਹਾਂ ਦੀ ਬੁੱਧੀ ਹੈ ਤੇਲਵਾ ਬੁੱਧੀ। ਤੇਲਵਾ ਬੁੱਧੀ ਦਾ ਮਤਲਬ ਹੈ ਤੇਜ਼ ਤਰਾਰ ਦਿਮਾਗ ਵਾਲੇ ਬੰਦੇ, ਇੰਟੈਲੀਜੈਂਟ ਬੰਦੇ। ਤੇਲਵਾ ਬੁੱਧੀ ਵਾਲੇ ਨੂੰ ਇੱਕ ਵਾਰ ਕੰਮ ਸਮਝਾ ਦਿਓ, ਬਸ ਫੇਰ ਉਹ ਸਾਰੇ ਕੰਮ ਆਪਣੇ ਆਪ ਰੂਟੀਨ ਵਿੱਚ ਕਰਦੇ ਰਹਿੰਦੇ ਆ। ਉਹਨਾਂ ਨੂੰ ਵਾਰ-ਵਾਰ ਕਹਿਣਾ ਨਹੀਂ ਪੈਂਦਾ, ਰੋਜ਼-ਰੋਜ਼ ਸਿਰਖਪਾਈ ਨਹੀਂ ਕਰਨੀ ਪੈਂਦੀ ਉਹਨਾਂ ਨਾਲ।
ਤੀਜੀ ਤਰ੍ਹਾਂ ਦੀ ਬੁੱਧੀ ਹੈ ਨਵਧਾ ਬੁੱਧੀ। ਸੋ ਨਵਧਾ ਬੁੱਧੀ ਦਾ ਮਤਲਬ ਹੈ ਇਸ਼ਾਰੇ ਨਾਲ ਕੰਮ ਕਰਨ ਵਾਲੇ ਮਨੁੱਖ, ਤੇਜ਼ ਦਿਮਾਗ ਵਾਲੇ ਮਨੁੱਖ। ਜੋ ਮਨੁੱਖ ਆਪਣੇ ਮਾਂ-ਬਾਪ ਜਾਂ ਬੌਸ ਜਾਂ ਆਪਣੇ ਗੁਰੂ ਦੇ ਇਸ਼ਾਰੇ ਨੂੰ ਸਮਝਦੇ ਹਨ, ਉਹ ਮਨੁੱਖ ਹੀ ਨਵਧਾ ਬੁੱਧੀ ਦੇ ਮਾਲਕ ਹੁੰਦੇ ਆ। ਜਿਵੇਂ ਕਿ ਦੁਨੀ ਚੰਦ ਮਸੰਦ ਗੁਰੂ ਜੀ ਦੇ ਕਹਿਣ ਉੱਤੇ ਵੀ ਹਾਥੀ ਨਾਲ ਨਹੀਂ ਲੜਿਆ। ਸ਼ਾਇਦ ਉਹ ਚਮੜਾ ਬੁੱਧੀ ਦਾ ਮਾਲਕ ਹੋਣਾ, ਪਰ ਭਾਈ ਬਚਿੱਤਰ ਸਿੰਘ ਨੇ ਗੁਰੂ ਜੀ ਦੇ ਇਸ਼ਾਰਾ ਕਰਨ ਉੱਤੇ ਹੀ ਨਾਗਣੀ ਨਾਲ ਹਾਥੀ ਦਾ ਸਿਰ ਪਾੜ ਦਿੱਤਾ। ਉਹ ਸਿੰਘ ਨੌਧਾ ਬੁੱਧੀ ਦਾ ਮਾਲਕ ਹੋਣਾ। ਜਾਂ ਫਿਰ ਇਸ ਤਰ੍ਹਾਂ ਕਹਿ ਲਵੋ ਕਿ ਵਾਰ-ਵਾਰ ਕਹਿਣ ਉੱਤੇ ਮੂਰਖ ਕੰਮ ਕਰਦੇ ਆ, ਇੱਕ ਵਾਰ ਕਹਿਣ ਉੱਤੇ ਸਿਆਣੇ ਤੇ ਸਮਝਦਾਰ ਬੰਦੇ ਕੰਮ ਕਰਦੇ ਆ ਅਤੇ ਆਪਣੇ ਆਪ ਦੇਵਤੇ ਕੰਮ ਕਰਦੇ ਆ। ਫਿਰ ਤੀਜੀ ਤਰ੍ਹਾਂ ਨਾਲ ਆਪਾਂ ਬੁੱਧੀ ਨੂੰ ਇਸ ਤਰ੍ਹਾਂ ਵੀ ਸਮਝ ਸਕਦੇ ਆ, ਛਿੱਤਰਾਂ ਨਾਲ ਮੂਰਖ ਕੰਮ ਕਰਦੇ ਆ, ਆਖੇ ਤੋਂ ਮਨੁੱਖ ਕੰਮ ਕਰਦੇ ਆ ਅਤੇ ਇਸ਼ਾਰੇ ਨਾਲ ਦੇਵਤੇ ਕੰਮ ਕਰਦੇ ਆ। ਇਸ ਤਰ੍ਹਾਂ ਵੀ ਸਮਝ ਸਕਦੇ ਆ ਆਪਾਂ। ਜੋ ਸਮਝਦਾਰ ਹੁੰਦੇ ਹਨ ਉਹ ਇਸ਼ਾਰੇ ਨੂੰ ਪਕੜ ਲੈਂਦੇ ਆ। ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ। ਇਸ ਗੱਲ ਨੂੰ ਆਪਾਂ ਪ੍ਰਮਾਣ ਦੇ ਨਾਲ ਇਸ ਤਰ੍ਹਾਂ ਸਮਝ ਸਕਦੇ ਹਾਂ ਕਿ ਇੱਕ ਦਿਨ ਮਹਾਤਮਾ ਬੁੱਧ ਦੇ ਕੋਲੇ ਇੱਕ ਆਦਮੀ ਆਇਆ ਔਰ ਉਸਨੇ ਕਿਹਾ ਕਿ ਜੋ ਕਿਹਾ ਨਹੀਂ ਜਾ ਸਕਦਾ ਮੈਂ ਉਹ ਸੁਣਨ ਆਇਆ। ਜੋ ਕਿਹਾ ਨਹੀਂ ਜਾ ਸਕਦਾ ਮੈਂ ਉਹ ਸੁਣਨ ਆਇਆ। ਉਸ ਬੰਦੇ ਨੇ ਮਹਾਤਮਾ ਬੁੱਧ ਨੂੰ ਕਿਹਾ ਜਿਹੜਾ ਆਇਆ ਸੀ। ਇਹ ਸੁਣ ਕੇ ਬੁੱਧ ਨੇ ਅੱਖਾਂ ਬੰਦ ਕਰ ਲਈਆਂ। ਬੁੱਧ ਨੂੰ ਦੇਖ ਕੇ ਉਹ ਆਦਮੀ ਵੀ ਅੱਖਾਂ ਬੰਦ ਕਰਕੇ ਬੈਠ ਗਿਆ। ਬੁੱਧ ਦਾ ਪਰਮ ਸ਼ਿਸ਼ ਆਨੰਦ ਉਹਨਾਂ ਦੇ ਕੋਲ ਹੀ ਬੈਠਾ ਸੀ।
ਜੋ ਇਹ ਸਭ ਕੁਝ ਦੇਖ ਰਿਹਾ ਸੀ। ਇਹ ਸਭ ਦੇਖ ਕੇ ਉਹ ਵੀ ਚੁਕੰਨਾ ਜਿਹਾ ਹੋ ਗਿਆ ਕਿ ਹੁਣ ਕੀ ਬਣੂ, ਮੈਂ ਤਾਂ ਬੈਠਾ ਬੈਠਾ ਥੱਕ ਜਾਵਾਂਗਾ। ਬੁੱਧ ਤਾਂ ਅੱਖਾਂ ਬੰਦ ਕਰਕੇ ਚੁੱਪ ਹੋ ਗਏ ਹਨ ਅਤੇ ਇਹ ਬੰਦਾ ਵੀ ਅੱਖਾਂ ਬੰਦ ਕਰਕੇ ਬੈਠ ਗਿਆ। ਫੇਰ ਦੋਵੇਂ ਕਿਸੇ ਮਸਤੀ ਵਿੱਚ ਲੀਨ ਹੋ ਗਏ। ਉਹ ਆਇਆ ਹੋਇਆ ਮਨੁੱਖ ਅਤੇ ਬੁੱਧ ਦੋਵੇਂ ਕਿਸੇ ਮਸਤੀ ਵਿੱਚ ਲੀਨ ਹੋ ਗਏ, ਜਿਵੇਂ ਦੂਰ ਕਿਤੇ ਪਵਿੱਤਰ ਆਤਮਾ ਦਾ ਮਿਲਣ ਹੋ ਰਿਹਾ ਹੋਵੇ। ਆਨੰਦ ਦੇਖ ਰਿਹਾ ਸੀ ਕਿ ਹੋ ਤਾਂ ਕੁਝ ਜ਼ਰੂਰ ਰਿਹਾ, ਪਰ ਸ਼ਬਦ ਨਹੀਂ ਕਹੇ ਜਾ ਰਹੇ। ਨਾ ਬੁੱਲਾਂ ਉੱਤੇ ਸ਼ਬਦ ਬਣਦੇ ਹਨ ਅਤੇ ਨਾ ਕੰਨਾਂ ਤੱਕ ਜਾ ਰਹੇ ਹਨ, ਪਰ ਕੁਝ ਹੋ ਜ਼ਰੂਰ ਰਿਹਾ। ਉਹ ਆਦਮੀ ਇੱਕ ਘੜੀ ਬਾਅਦ ਉੱਠਿਆ, ਯਾਨੀ ਲਗਭਗ ਅੱਧੇ ਘੰਟੇ ਬਾਅਦ ਉੱਠਿਆ ਅਤੇ ਉਸ ਦੀਆਂ ਅੱਖਾਂ ਵਿੱਚ ਵਿਰਾਗ ਦੇ ਹੰਝੂ ਸਨ। ਉਸਨੇ ਆਦਰ ਸਹਿਤ ਝੁਕ ਕੇ ਬੁੱਧ ਦੇ ਚਰਨਾਂ ਉੱਤੇ ਪ੍ਰਣਾਮ ਕੀਤੀ ਅਤੇ ਆਖਿਆ, ਮੇਰੇ ਧੰਨ ਭਾਗ, ਬਸ ਮੈਂ ਐਸੇ ਇੱਕ ਆਦਮੀ ਦੀ ਤਲਾਸ਼ ਵਿੱਚ ਸੀ ਜੋ ਬਿਨਾਂ ਕਹੇ ਸਭ ਕੁਝ ਕਹਿ ਦੇਵੇ। ਆਪ ਜੀ ਨੇ ਬੜੇ ਸੁੰਦਰ ਢੰਗ ਨਾਲ ਅਤੇ ਸੁਚੱਜਤਾ ਦੇ ਨਾਲ ਕਹਿ ਦਿੱਤਾ, ਮੈਂ ਤ੍ਰਿਪਤ ਹੋ ਕੇ ਜਾ ਰਿਹਾ। ਉਸ ਆਦਮੀ ਦੇ ਜਾਂਦਿਆਂ ਹੀ ਆਨੰਦ ਨੇ ਪੁੱਛਿਆ ਕਿ ਪ੍ਰਭੂ, ਮਾਮਲਾ ਕੀ ਹੈ, ਹੋਇਆ ਕੀ ਹੈ? ਨਾ ਤੁਸੀਂ ਕੁਝ ਬੋਲੇ ਅਤੇ ਨਾ ਉਸਨੇ ਕੁਝ ਸੁਣਿਆ। ਉਸਨੇ ਤੁਹਾਡੇ ਪੈਰਾਂ ਉੱਤੇ ਮੱਥਾ ਟੇਕਿਆ ਤਾਂ ਤੁਸੀਂ ਉਸ ਦੇ ਸਿਰ ਉੱਤੇ ਬੜੀ ਗਹਿਨਤਾ ਨਾਲ ਹੱਥ ਰੱਖ ਦਿੱਤਾ ਕਿ ਸ਼ਾਇਦ ਪਹਿਲਾਂ ਹੀ ਕਿਸੇ ਕਿ ਸ਼ਾਇਦ ਪਹਿਲਾਂ ਕਿਸੇ ਦੇ ਸਿਰ ਉੱਤੇ ਇਸ ਤਰ੍ਹਾਂ ਹੱਥ ਨਾ ਰੱਖਿਆ ਹੋਵੇ। ਇਸ ਆਦਮੀ ਵਿੱਚ ਐਨੀ ਕਿਹੜੀ ਖਾਸੀਅਤ ਸੀ ਕਿ ਇਹ ਬਿਨਾਂ ਬੋਲਿਆਂ ਹੀ ਸਮਝ ਗਿਆ ਅਤੇ ਤੁਸੀਂ ਹੱਥ ਭਰ ਕੇ ਉਸ ਨੂੰ ਅਸ਼ੀਰਵਾਦ ਵੀ ਦੇ ਦੇ ਦਿੱਤਾ। ਬੁੱਧ ਨੇ ਕਿਹਾ, ਆਨੰਦ, ਤੂੰ ਜਾਣਦਾ ਹੈ ਨਾ, ਜਦੋਂ ਅਸੀਂ ਜਵਾਨ ਹੁੰਦੇ ਸੀ, ਤੂੰ ਮੇਰਾ ਚਚੇਰਾ ਭਰਾ ਹੈ, ਸਾਡਾ ਇੱਕੋ ਹੀ ਮਹਿਲ ਵਿੱਚ ਪਾਲਣ ਪੋਸ਼ਣ ਹੋਇਆ ਹੈ। ਤੇਰਾ ਘੋੜਿਆਂ ਦੇ ਨਾਲ ਬਹੁਤ ਲਗਾਓ ਸੀ ਅਤੇ ਤੂੰ ਹਰ ਘੋੜੇ ਦੀ ਰਗ ਰਗ ਜਾਣਦਾ ਸੀ।
ਤੂੰ ਜਾਣਦਾ ਹੈ ਨਾ, ਕੁਝ ਘੋੜੇ ਬਹੁਤ ਢੀਠ ਕਿਸਮ ਦੇ ਹੁੰਦੇ ਐ। ਉਹਨਾਂ ਨੂੰ ਮਾਰੋ ਕੁੱਟੋ ਫਿਰ ਵੀ ਉਹਨਾਂ ਦੇ ਕੰਨ ਉੱਤੇ ਜੂੰ ਨਹੀਂ ਸਰਕਦੀ। ਮਾਰਦੇ ਜਾਓ, ਮਾਰਦੇ ਜਾਓ, ਫਿਰ ਵੀ ਨਹੀਂ ਹਟਦੇ। ਕੁਝ ਘੋੜੇ ਹੁੰਦੇ ਹਨ, ਉਹਨਾਂ ਨੂੰ ਥੋੜੀ ਜਿਹੀ ਚੋਟ ਮਾਰੋ ਤਾਂ ਉਹ ਚੱਲ ਪੈਂਦੇ ਆ। ਫਿਰ ਕੁਝ ਘੋੜੇ ਹੁੰਦੇ ਆ, ਉਹਨਾਂ ਨੂੰ ਚਾਬਕ ਦਿਖਾਓ ਤਾਂ ਉਹ ਚੱਲ ਪੈਂਦੇ ਹਨ। ਪਰ ਹੇ ਆਨੰਦ, ਹੋਰ ਵੀ ਕੁਝ ਘੋੜੇ ਹੁੰਦੇ ਹਨ, ਤੂੰ ਚੰਗੀ ਤਰ੍ਹਾਂ ਜਾਣਦਾ, ਜਿਨ੍ਹਾਂ ਵਾਸਤੇ ਚਾਬੁਕ ਦੀ ਆਵਾਜ਼ ਕਰਨਾ ਵੀ ਅਪਮਾਨਜਨਕ ਹੁੰਦਾ ਹੈ। ਉਹ ਚਾਬੁਕ ਦੀ ਆਵਾਜ਼ ਸੁਣਨਾ ਵੀ ਆਪਣੇ ਆਪ ਦੀ ਬੇਇੱਜ਼ਤੀ ਸਮਝਦੇ ਆ। ਜੋ ਘੋੜੇ ਸਿਰਫ ਚਾਬੁਕ ਦਾ ਪਰਛਾਵਾਂ ਦੇਖ ਕੇ ਚੱਲਦੇ ਹਨ, ਇਹ ਆਦਮੀ ਉਸ ਘੋੜੇ ਦੀ ਕਿਸਮ ਵਿੱਚੋਂ ਸੀ ਜਿਸ ਨੂੰ ਇਸ਼ਾਰੇ ਦੀ ਵੀ ਜ਼ਰੂਰਤ ਨਹੀਂ ਹੈ, ਬਸ ਦੇਖ ਕੇ ਹੀ ਚੱਲਣ ਵਾਲਾ ਮਨੁੱਖ ਹੈ ਇਹ। ਮੈਂ ਇਸ ਨੂੰ ਕੁਝ ਆਖਿਆ ਨਹੀਂ, ਬਸ ਮੈਂ ਆਪਣੀ ਸੁੰਨਤਾ ਵਿੱਚ ਲੀਨ ਹੋ ਗਿਆ ਤਾਂ ਇਸ ਨੂੰ ਮੇਰੀ ਛਾਇਆ ਦਿਸ ਗਈ, ਇਸ ਨੂੰ ਮੇਰਾ ਪਰਛਾਵਾਂ ਦਿਸ ਗਿਆ, ਬਸ ਸਤਸੰਗ ਹੋ ਗਿਆ। ਇਸ ਦਾ ਨਾਮ ਹੀ ਸਤਸੰਗ ਹੈ। ਸੰਗਤ ਜੀ, ਐਸਾ ਨਹੀਂ ਕਿ ਸੰਤ ਬੋਲਦੇ ਨੇ, ਪਰ ਜੋ ਬੋਲਣਾ ਸਮਝਦੇ ਹਨ ਉਹਨਾਂ ਨਾਲ ਬੋਲਦੇ ਵੀ ਹੈ। ਜੋ ਹੌਲੀ ਹੌਲੀ ਸੰਗਤ ਕਰਕੇ ਨਾ ਬੋਲਣ ਨੂੰ ਸਮਝਣ ਲੱਗ ਜਾਂਦੇ ਹਨ, ਉਹਨਾਂ ਨਾਲ ਉਹ ਬੋਲਦੇ ਵੀ ਨਹੀਂ। ਸੋ ਸੰਗਤ ਜੀ, ਬੋਲਣਾ ਹੀ ਨਹੀਂ ਬੋਲਣ ਦੀ ਤਿਆਰੀ ਹੁੰਦੀ ਹੈ। ਸਭ ਤੋਂ ਪਹਿਲਾਂ ਬੋਲਣਾ ਹੀ ਹੁੰਦਾ, ਪਰ ਹੌਲੀ ਹੌਲੀ ਸਹਿਜੇ ਸਹਿਜੇ ਸੰਗਤ ਵਿੱਚ ਬੈਠਿਆਂ ਫਿਰ ਬੰਦਾ ਬੋਲਣਾ ਵੀ ਬੰਦ ਕਰ ਦਿੰਦਾ ਤੇ ਗੁਰੂ ਦੇ ਬੋਲਾਂ ਨੂੰ ਬਿਨਾਂ ਬੋਲਿਆਂ ਤੇ ਬਿਨਾਂ ਸੁਣਿਆ ਸਮਝ ਵੀ ਲੈਂਦਾ। ਸੋ ਬੋਲਣਾ ਹੀ ਨਹੀਂ ਬੋਲਣ ਦੀ ਤਿਆਰੀ ਹੁੰਦੀ ਹੈ। ਸੰਗਤ ਦੇ ਦੋ ਰੂਪ ਹੁੰਦੇ ਆ। ਇੱਕ ਤਾਂ ਜਦੋਂ ਗੁਰੂ ਬੋਲਦਾ ਤਾਂ ਤੁਸੀਂ ਬੋਲਣਾ ਸਮਝਦੇ ਹੋ, ਫਿਰ ਦੂਜੀ ਪਰਮ ਘੜੀ ਉਹ ਆਉਂਦੀ ਹੈ ਜਦੋਂ ਗੁਰੂ ਬੋਲਣਾ ਬੰਦ ਹੋ ਜਾਂਦਾ ਤਾਂ ਤੁਸੀਂ ਫਿਰ ਵੀ ਸੁਣਦੇ ਹੋ। ਉਹ ਸੁਭਾਗਾ ਸਮਾਂ ਹੁੰਦਾ ਹੈ ਜਦੋਂ ਸਤਸੰਗੀ ਬਿਨਾਂ ਬੋਲਿਆਂ ਹੀ ਸਮਝਣ ਲੱਗ ਜਾਂਦੇ ਆ। ਉਹ ਸੁਭਾਗਾ ਸਮਾਂ ਹੁੰਦਾ ਹੈ।
ਸੋ ਸੰਗਤ ਜੀ, ਹੁਣ ਤੁਸੀਂ ਆਪੇ ਹੀ ਫੈਸਲਾ ਕਰ ਲੈਣਾ ਕਿ ਇਹਨਾਂ ਤਿੰਨਾਂ ਬੁੱਧੀਆਂ ਵਿੱਚੋਂ ਤੁਹਾਡੀ ਕਿਹੜੀ ਬੁੱਧੀ ਹੈ। ਜਿਵੇਂ ਕਿ ਅਸੀਂ ਛਿੱਤਰਾਂ ਨਾਲ ਕੰਮ ਕਰਦੇ ਹਾਂ ਜਾਂ ਆਖੇ ਤੋਂ ਕੰਮ ਕਰਦੇ ਹਾਂ ਜਾਂ ਫਿਰ ਇਸ਼ਾਰੇ ਨਾਲ ਦੇਵਤਿਆਂ ਵਾਂਗ ਕੰਮ ਕਰਦੇ ਹਾਂ। ਇਹ ਤੁਸੀਂ ਆਪੇ ਹੀ ਫੈਸਲਾ ਕਰ ਲੈਣਾ, ਸਮਝ ਲੈਣਾ ਅਸੀਂ ਕਿਹੜੀ ਕੈਟਾਗਰੀ ਦੇ ਹਾਂ। ਨਾ ਨਾ ਇੰਨੀ ਕੋਈ ਜਲਦੀ ਨਹੀਂ, ਇਕੱਲੇ ਬੈਠ ਕੇ ਆਰਾਮ ਨਾਲ ਸੋਚੋ ਕਿ ਸਾਡੀ ਬੁੱਧੀ ਕਿਹੜੀ ਹੈ, ਚਮੜਾ ਬੁੱਧੀ ਕਿ ਤੇਲੂਆ ਬੁੱਧੀ ਜਾਂ ਨੌਦਾ ਬੁੱਧੀ। ਸੋ ਸੰਗਤ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।